ਤਾਂ ਕਾਕਾ ਸਿੰਘ ਕੋਟੜਾ ਖਨੌਰੀ ਬਾਰਡਰ ਤੋਂ ਸਾਡੇ ਨਾਲ ਜੁੜੇ ਨੇ। ਇਸ ਵਕਤ ਕਿਸਾਨਾਂ ਦੀ ਤਿਆਰੀ ਚੱਲ ਰਹੀ ਹੈ, ਜਿਹੜੇ ਕਿਸਾਨਾਂ ਨੇ ਮ.ਰ.ਨ ਵਰਤ ਉੱਤੇ ਬੈਠਣਾ ਹੈ। ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜਿਹੜਾ ਹੈ ਉਹ ਬਹੁਤ ਜਲਦ ਰਵਾਨਾ ਹੋਵੇਗਾ। ਕਾਕਾ ਸਿੰਘ ਕੋਟੜਾ ਜੁੜੇ ਨੇ, ਪੁੱਛਦੇ ਹਾਂ ਕਿ ਉਹਨਾਂ ਲੀਡਰਾਂ ਦੀ, ਉਹਨਾਂ ਕਿਸਾਨਾਂ ਦੀ ਲੀਡ ਕਿਹੜੇ ਆਗੂ ਕਰਨਗੇ ਤੇ ਪੰਜਾਬ ਦੇ ਕਿਸਾਨ ਕਿੰਨੇ ਨੇ ਉਹਦੇ ਵਿੱਚ ਤੇ ਹਰਿਆਣਾ ਦੇ ਕਿੰਨੇ ਨੇ, ਰਾਜਸਥਾਨ ਦੇ ਕਿੰਨੇ ਨੇ, ਇਹ ਵੀ ਗੱਲਬਾਤ ਕਰਾਂਗੇ। ਕੋਟੜਾ ਜੀ, ਤਿਆਰੀ ਹੋ ਚੁੱਕੀ ਹੈ ਲਗਭਗ ਮੁਕੰਮਲ?
ਬਸ ਲਾਏ ਇੱਕ ਵਜੇ, ਸਵਾ ਇੱਕ ਵਜੇ ਸਾਡੇ ਕੋਲ ਲਿਸਟ ਆ ਜਾਣੀ ਹੈ। ਮੈਨੂੰ ਲੱਗਦਾ ਵੀ ਉਹ ਸਵਾ ਇੱਕ ਵਜੇ ਲਿਸਟ ਆ ਕੇ ਹੀ ਵਧੀਆ ਬਿਹਤਰ ਰਹੂਗਾ। ਮੈਂ ਸਾਰਿਆਂ ਦੇ ਨਾਂ ਪੇਸ਼ ਕਰ ਦਿਆਂ। ਮੈਂ ਇੱਥੋਂ ਕਿਸੇ ਦਾ ਨਾਂ ਅਨਾਊਂਸਮੈਂਟ ਕਰਤਾ, ਹੋ ਸਕਦਾ ਉਹ ਲਿਸਟ 'ਚ ਨਾ ਹੋਵੇ, ਫਿਰ ਉਹ ਇਹ ਲੱਗਦਾ ਵੀ ਪਿੱਛੇ ਹਟ ਗਿਆ ਜਾਂ ਅੱਗੇ ਵੱਧ ਗਿਆ। ਸਵਾ ਕੁ ਇੱਕ ਵਜੇ ਮੈਂ ਉਹਨਾਂ ਨੂੰ ਕਰਤਾ ਸਾਡੇ ਫੋਰਮ ਵਾਲਿਆਂ ਨੂੰ ਵੀ ਤੁਸੀਂ ਜਿਹੜੀ ਲਿਸਟ ਹੈ ਭੇਜ ਦਿਓ, ਤੋ ਲਿਸਟ ਭੇਜ ਕੇ ਅਸੀਂ ਲਾਜ਼ਮੀ ਉਹ ਕਰ ਲਾਂਗੇ।
ਇੱਕ ਡੀਐਸਪੀ ਸਾਹਿਬ ਆਏ ਸੀਗੇ ਹਰਿਆਣਾ ਦੇ, ਕੀ ਗੱਲਬਾਤ ਹੋਈ ਆ ਤੁਹਾਡੇ ਨਾਲ? ਜਗ੍ਹਾ ਨੂੰ ਲੈ ਕੇ ਗੱਲਬਾਤ ਹੋਈ ਹੈ ਜਿੱਥੇ ਤੁਸੀਂ ਜਾਣ ਦੀ ਤਿਆਰੀ ਕਰੀ ਹੋਈ ਹੈ, ਬੈਠਣ ਦੀ ਜਿਹੜੀ ਤੁਹਾਡੀ ਤਜਵੀਜ਼ ਹੈ ਉਹਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਨਹੀਂ, ਡੀਐਸਪੀ ਨੇ ਕਿਹਾ ਕਿ ਸਾਡਾ ਇੱਕ ਸੌ ਜਿਹੜੀ ਅੱਗੇ ਆਪਾਂ ਕਹਿੰਦੇ ਹੁੰਦੇ ਸੀਗੀ ਲੋਕੀ ਇੱਕ ਸੌ ਤਰੇਹਠ ਲੱਗੇ, ਹੁਣ ਇੱਕ ਸੌ ਤਰੇਹਠ ਕਹਿੰਦੇ ਨੇ। ਆਪਾਂ ਇੱਕ ਸੌ ਤਰੇਹਠ, ਆਪਾਂ ਇੱਕ ਸੌ ਚੁਤਾਲੀ ਕਹਿੰਦੇ ਸੀ ਦਫਾ ਲੱਗਿਆ, ਉਹ ਕਹਿੰਦੇ ਵੀ ਇੱਕ ਸੌ ਤਰੇਹਠ ਲੱਗੀ ਹੋਈ ਆ ਸਾਡੇ ਹਰਿਆਣੇ ਦੀ ਜੂਹ ਦੇ ਵਿੱਚ, ਜੇ ਤੁਸੀਂ ਆਓਗੇ ਅਸੀਂ ਅਰੈਸਟ ਕਰਾਂਗੇ।
ਧਾਰਾ ਇੱਕ ਸੌ ਚੁਤਾਲੀ ਨੂੰ ਹੁਣ ਇੱਕ ਸੌ ਤਰੇਹਠ ਕਹਿੰਦੇ ਨੇ।
ਮੈਂ ਕਿਹਾ ਕਰ ਲਿਓ। ਇਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਰ ਲਓ, ਅਸੀਂ ਆਵਾਂਗੇ, ਅਸੀਂ ਬਾਰਡਰ ਕੰਨੀ ਮਾਰਚ ਕਰਾਂਗੇ, ਜਿੱਥੇ ਰੋਕਣਾ ਰੋਕੋ, ਅਸੀਂ ਤਾਂ ਪਰ ਬੈਠਣਾ, ਅਸੀਂ ਸਾਡਾ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਨਹੀਂ, ਅਸੀਂ ਤਾਂ ਬਾਰਡਰ 'ਤੇ ਜਾ ਕੇ ਬੈਠਣਾ ਨਾਲ। ਤੁਸੀਂ ਕਿੱਥੇ ਰੋਕਣਾ ਤੁਹਾਡੀ ਮਰਜ਼ੀ ਹੈ, ਤੁਸੀਂ ਗ੍ਰਿਫਤਾਰ ਕਰਨੇ ਹੈ, ਤੁਸੀਂ ਜੋ ਕਰਨਾ ਤੁਹਾਡਾ, ਸਾਡੇ ਵੱਲੋਂ ਜਾਵਾਂਗੇ। ਤਾਂ ਉਹ ਕਹਿਣ ਇਹ ਆਏ ਸੀਗੇ, ਹਾਂ ਨਹੀਂ ਨਹੀਂ, ਉਹ ਕਹਿਣ ਇਹ ਆਏ ਸੀਗੇ ਵੀ ਜਦੋਂ ਤੁਸੀਂ ਬੈਠਣਾ ਇੱਥੇ ਵਧੀਆ ਸਟੇਜ ਬਣੀ ਵੀ ਆ, ਤੁਸੀਂ ਇੱਥੇ ਬੈਠੋ ਤੇ ਸਾਡੇ ਵੱਲ ਕਿਉਂ ਆਉਂਦੇ ਹੋ?
ਤੇ ਬੈਠਣ ਦੀ ਤਿਆਰੀ ਜਿਹੜੀ ਹੈ ਕੰਧ ਦੇ ਨਾਲ ਹੈ।
ਇਹ ਸੀ ਉਹਨਾਂ ਦਾ ਸਵਾਲ। ਮੈਂ ਕਿਹਾ ਨਹੀਂ, ਸਾਡਾ ਇਸ਼ੂ ਹੈਗਾ ਵੀ ਜਿੱਥੇ ਸਾਡਾ ਮੋਰਚਾ ਸ਼ੁਰੂ ਹੁੰਦਾ ਤੇ ਜਿੱਥੋਂ ਮੋਰਚਾ ਇਧਰ ਤੁਹਾਡੇ ਮੋਰਚੇ 'ਤੇ ਚੱਲਦਾ, ਅਸੀਂ ਮੋਰਚੇ ਦੇ ਮੂਹਰੇ ਬੈਠਾਂਗੇ ਜਾ ਕੇ। ਤਾਂ ਉਹ ਅਸੀਂ ਦੇਖਣਾ। ਤੁਸੀਂ ਆਪ ਦਾ ਜਦੋਂ ਦੇਖਿਆ ਹਰਿਆਣਾ ਕਿੱਥੋਂ ਲਾਗੂ ਹੁੰਦਾ, ਪੰਜਾਬ ਕਿੱਥੋਂ ਲਾਗੂ ਹੁੰਦਾ, ਸਾਨੂੰ ਨਹੀਂ ਪਤਾ, ਸਾਡੇ ਲਈ ਤਾਂ ਬਾਰਡਰ 'ਤੇ ਖੜ੍ਹੇ ਹੋ, ਬਾਰਡਰ ਹੈ। ਤਾਂ ਇਹ ਉਹਨਾਂ ਨੇ ਕਰਨਾ, ਮੂਹਰੇ ਨਾਕਾ ਲਾਉਂਦੇ ਕਿ ਨਹੀਂ ਲਾਉਂਦੇ ਮੈਨੂੰ ਲੱਗਦਾ
ਜੇਕਰ ਗ੍ਰਿਫਤਾਰੀਆਂ ਹੁੰਦੀਆਂ ਨੇ, ਤੁਸੀਂ ਗ੍ਰਿਫਤਾਰੀ ਦੀ ਗੱਲ ਕਹੀ ਹੈ ਕਿ ਉਹਨਾਂ ਨੇ ਕਿਹਾ ਕਿ ਧਾਰਾ ਇੱਕ ਸੌ ਤਰੇਹਠ ਲੱਗੀ ਹੋਈ ਹੈ, ਤੁਸੀਂ ਉਧਰ ਨਾ ਜਾਓ, ਜੇਕਰ ਗ੍ਰਿਫਤਾਰੀਆਂ ਹੁੰਦੀਆਂ ਨੇ ਤਾਂ ਕਿਸਾਨ ਗ੍ਰਿਫਤਾਰੀਆਂ ਦੇਣਗੇ?
ਨਹੀਂ। ਨਹੀਂ, ਜਦੋਂ ਜਾਣਗੇ ਮਰਨ ਵਰਤ 'ਤੇ ਬੈਠਣਾ, ਲੈ ਜੇ ਹਰਿਆਣਾ ਸਰਕਾਰ ਚੱਕ ਕੇ ਜੇਲ੍ਹਾਂ 'ਚ ਲੈ ਜਾਣਗੇ, ਲੈ ਜਾਣ ਦਿਓ, ਇਹ ਫਿਰ ਵੀ ਉੱਥੇ ਵੀ ਮਰਨ ਵਰਤ ਇਹਨਾਂ ਦਾ ਸ਼ੁਰੂ ਰਹੂਗਾ, ਇਹ ਤੈਅ ਹੈ। ਜੇ ਹਰਿਆਣਾ ਸਰਕਾਰ ਚੱਕਦੀ ਹੈ, ਹਰਿਆਣਾ ਸਰਕਾਰ ਲੈ ਕੇ ਜਾਂਦੀ ਹੈ, ਲੈ ਜਾਣ ਦਿਓ।
ਕੋਟੜਾ ਸਾਹਿਬ, ਇੱਕ ਹੋਰ ਅਹਿਮ ਗੱਲ ਹੈ, ਪੰਜਾਬ ਦੇ ਕਿਸਾਨ ਜਾ ਰਹੇ ਨੇ ਤਾਂ ਹਰਿਆਣਾ ਦੇ ਕਿਸਾਨ ਵੀ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਲੀਡ ਕਰਦੇ ਨੇ, ਸਪੋਕਸਮੈਨ ਨੇ। ਕੀ ਹਰਿਆਣਾ ਦੇ ਕਿਸਾਨ ਵੀ ਅੱਜ ਪੰਜਾਬ ਦੇ ਕਿਸਾਨਾਂ ਦੇ ਉਸ ਜੱਥੇ ਵਿੱਚ ਸ਼ਾਮਲ ਨੇ ਜਿਹੜੇ ਇੱਕ ਸੌ ਗਿਆਰਾਂ ਨੇ?
ਨਹੀਂ, ਹਰਿਆਣੇ ਦਾ ਇੱਕ ਪ੍ਰੋਗਰਾਮ ਹੋ ਗਿਆ ਸੋਲਾਂ ਸਤਾਰਾਂ ਤਰੀਕ ਨੂੰ, ਅਠਾਰਾਂ ਨੂੰ, ਬਹੁਤ ਵੱਡਾ ਪੈਦਲ ਮਾਰਚ ਤੋਰ ਕੇ ਖਨੌਰੀ ਆ ਰਹੇ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ। ਪੰਜ ਸੌ ਬੰਦੇ ਦਾ ਉਹਨਾਂ ਦਾ ਮਨੂ ਕੁਹਾੜ ਉਹਨਾਂ ਦੀ ਅਗਵਾਈ ਕਰੂਗਾ। ਉਹ ਉੱਧਰੋਂ ਪੈਦਲ ਮਾਰਚ ਆ ਰਹੇ ਨੇ ਇੱਧਰ ਨੂੰ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਦੀ ਹੋ ਕੇ ਪੈਦਲ ਯਾਤਰਾ ਉਹ ਇੱਧਰ ਖਨੌਰੀ ਕੰਨੀ ਨੂੰ ਆਊਗੀ। ਤਾਂ ਉਹਨਾਂ ਦਾ ਪ੍ਰੋਗਰਾਮ ਹੈ ਉਹ, ਇਸ ਕਰਕੇ ਨਹੀਂ ਤਾਂ ਉਹ ਕਹਿੰਦੇ ਸਾਡੇ ਵੀਹ ਲਿਖ ਲਓ, ਪੱਚੀ ਲਿਖ ਲਓ, ਸਾਡੇ ਤੀਹ ਲਿਖ ਲਓ, ਤਿਆਰ ਸੀ ਉਹ। ਉਹ ਇਸ ਕਰਕੇ ਉਹਨਾਂ ਦਾ ਡਿਲੇ ਕਰਤਾ। ਦੂਜਾ ਆਪਣਾ ਅਰਨ ਸੈਨਾ ਬਿਹਾਰ ਤੋਂ ਉਹ ਅਗਵਾਈ ਕਰਨਗੇ। ਉਹ ਕਿਉਂ ਕਰਨਗੇ ਅਗਵਾਈ ਇਸ ਮੋਰਚੇ ਦੀ? ਉਹ ਅਗਵਾਈ ਕਰਨਗੇ, ਉਹ ਇਸ ਕਰਕੇ ਕਰਨਗੇ ਜਿਹੜੇ ਲੋਕ ਕਹਿੰਦੇ ਵੀ ਇਕੱਲੇ ਪੰਜਾਬ ਦਾ ਮਸਲਾ ਹੈ, ਤਾਂ ਬਿਹਾਰ ਦੇ ਲੋਕ ਕਿਉਂ ਨਹੀਂ? ਬਿਹਾਰ ਦੇ ਹੀ ਆਗੂ ਅਗਵਾਈ ਕਰੂਗਾ। ਉਹ ਇਸ ਕਰਕੇ ਕਰੂਗਾ ਵੀ ਸਾਡੇ ਹਾਲਾਤ ਦੇਖੋ ਜਾ ਕੇ ਬਿਹਾਰ ਦੇ ਕਿਹੇ ਜਿਹੇ ਬਣੇ ਹੋਏ। ਸਾਡੇ ਜਿਹੜੇ ਕਿਸਾਨ ਹੈ ਪੰਜ ਸੱਤ ਕਿੱਲਿਆਂ ਵਾਲੇ, ਇੱਥੇ ਸੋਡੇ ਝੋਨਾ ਲਾਉਣ ਆਉਂਦੇ ਆ, ਸੋਡੇ ਵਾਲੇ ਪੰਜ ਸੱਤ ਕਿੱਲੇ ਵਾਲੇ ਝੋਨਾ ਲਵਾ ਰਹੇ ਨੇ, ਤਾਂ ਹਾਲਾਤ ਸੋਡੇ ਵੀ ਬਿਹਾਰ ਵਾਲੇ ਬਣ ਰਹੇ ਨੇ। ਤਾਂ ਹੁਣ ਲੋਕਾਂ ਨੇ ਇਹ ਜਿਹੜਾ ਸਵਾਲ ਹੈ ਛੱਡ ਕੇ ਜਾਂਦੇ ਆ ਕਿ ਹੁਣ ਬਿਹਾਰ ਬਣਾਉਣਾ ਹੈ ਕਿ ਪੰਜਾਬ ਬਣਾਉਣਾ? ਜੇ ਪੰਜਾਬ ਬਣਾਉਣਾ ਹੈ ਤਾਂ ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ ਮੰਗ ਹੈ। ਜੇ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਬਣਦਾ, ਸਰਕਾਰ ਪਿੱਛੇ ਹਟਦੀ ਹੈ, ਤਾਂ ਬਿਹਾਰ ਬਣਨਾ ਤੈਅ ਹੈ।
ਸਵੇਰੇ ਹਰਦੋ ਝੰਡੇ ਦੇ ਨਾਂ ਦਾ ਚਰਚਾ ਸੀਗਾ, ਮੀਡੀਆ 'ਚ ਗੱਲਬਾਤ ਵੀ ਆਈ ਸੀ, ਸਾਡੀ ਬਹੁਤ ਸਾਰੇ ਲੋਕ ਜਿਹੜੇ ਕਿਸਾਨ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ ਕਿ ਹਰਦੋ ਝੰਡੇ ਅਗਵਾਈ ਕਰਨਗੇ, ਬਦਲ ਦਿੱਤਾ ਗਿਆ?
ਨਹੀਂ, ਹਜੇ ਨਹੀਂ ਬਦਲਿਆ, ਹਜੇ ਤਾਂ ਮੇਰੇ ਕੋਲ ਲਿਸਟ ਹੀ ਨਹੀਂ ਆਈ। ਅਰਨ ਸੈਨਾ ਦੀ ਮੇਰੇ ਕੋਲ ਲਿਸਟ ਆ ਗਈ ਹੈ, ਅਰਨ ਸੈਨਾ ਦਾ ਨਾਂ ਵੀ ਆ ਗਿਆ, ਮਨੂ ਘਾਟ ਦਾ ਵੀ ਨਾਂ ਆ ਗਿਆ। ਉਹ ਅਸੀਂ ਮਨੂ ਘਾਟ ਨੂੰ ਨਹੀਂ ਭੇਜਣਾ, ਉਹ ਮਨੂ ਘਾਟ ਉੱਧਰੋਂ ਪੈਦਲ ਜਿਹੜੀ ਅਗਵਾਈ ਕਰਕੇ ਲਿਆਉਣਗੇ ਉਹ ਲਿਆਉਣਗੇ।
ਆਖਰੀ ਸਵਾਲ ਹੈ ਕਾਕਾ ਸਿੰਘ ਜੀ, ਜੇਕਰ ਉਸ ਜਗ੍ਹਾ ਦੇ ਉੱਤੇ ਨਹੀਂ ਬੈਠਣ ਦਿੱਤਾ ਜਾਂਦਾ, ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾਂਦੀਆਂ ਨੇ, ਟੀਅਰ ਗੈਸ ਛੱਡੀ ਜਾਂਦੀ ਹੈ, ਜਿਸ ਤਰ੍ਹਾਂ ਦਾ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਤਾਂ ਫਿਰ ਕਿਸਾਨਾਂ ਦਾ ਰੁਖ ਕੀ ਹੋਵੇਗਾ?
ਕਿਸਾਨਾਂ ਦਾ ਰੁਖ ਹੋਊਗਾ, ਉੱਥੇ ਬੈਠਣਗੇ, ਲੇਟਣਗੇ, ਵਾਪਸ ਨਹੀਂ ਮੁੜਨਗੇ, ਇਹ ਤੈਅ ਹੈ। ਹੁਣ ਇਹ ਉਹਨਾਂ ਨੇ ਤੈਅ ਕਰਨਾ ਹਰਿਆਣੇ ਨੇ ਵੀ ਇਹ ਮਸਲਾ, ਮੈਨੂੰ ਨਹੀਂ ਲੱਗਦਾ ਵੀ ਇਹ ਏਡਾ ਵੱਡਾ ਕਦਮ ਚੁੱਕ ਲੈਣਗੇ। ਚੁੱਕਣਾ ਹੋਊ ਤਾਂ ਉਹਨਾਂ ਦੀ ਮਰਜ਼ੀ ਹੈ, ਅਥਰੂ ਗੈਸ ਛੱਡਣ, ਗੋਲੇ ਛੱਡਣ, ਪਾਣੀ ਦਾ ਪਿਛਾੜਾ ਮਾਰਨ, ਉਹ ਜੋ ਕੁਛ ਇਹਨਾਂ ਨੇ ਦੇਖਣਾ। ਅਸੀਂ ਜਾ ਕੇ ਜਿਹੜਾ ਆਪਦਾ ਮਾਰਚ ਹੈ, ਇੱਧਰੋਂ ਮੈਂ ਦੱਸਤਾ ਉਹਨਾਂ ਨੂੰ ਵੀ ਜਿੱਥੋਂ ਮੋਰਚਾ ਸਾਡਾ ਸ਼ੁਰੂ ਹੁੰਦਾ ਤੇ ਜਿੱਥੇ ਮੋਰਚਾ ਸਾਡਾ ਸਮਾਪਤ ਹੁੰਦਾ, ਉਹਦੇ ਅੱਗੇ ਬੈਠਾਂਗੇ, ਇਹ ਸਾਡਾ ਤੈਅ ਹੈ।
ਤਾਂ ਕਾਕਾ ਸਿੰਘ ਕੋਟੜਾ ਨੇ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਹਰਿਆਣਾ ਦੇ ਜਿਸ ਜਗ੍ਹਾ ਦੇ ਉੱਤੇ ਬੈਠਣ ਜਾ ਰਹੇ ਨੇ ਉੱਥੇ ਚਾਹੇ ਧਾਰਾ ਇੱਕ ਸੌ ਚੁਤਾਲੀ ਦਾ ਬਦਲਵਾਂ ਹੋਇਆ ਰੂਪ ਹੈ ਜਿਹੜਾ ਉਹ ਉਹ ਲਾਗੂ ਹੋਇਆ, ਪਰ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਅਸੀਂ ਹਰ ਹਾਲਤ ਦੇ ਵਿੱਚ ਉੱਥੇ ਜਾਵਾਂਗੇ। ਹਰਿਆਣਾ ਪੁਲਿਸ ਨੇ ਕਿਹਾ ਕਿ ਜੇਕਰ ਤੁਸੀਂ ਉੱਥੇ ਆਉਂਦੇ ਜਦੋਂ ਮੀਟਿੰਗ ਹੁੰਦੀ ਹੈ ਤਾਂ ਅਸੀਂ ਤੁਹਾਨੂੰ ਗ੍ਰਿਫਤਾਰ ਕਰ ਸਕਦੇ ਹਾਂ। ਤਾਂ ਕਾਕਾ ਸਿੰਘ ਕੋਟੜਾ ਦਾ ਬਦਲਵਾਂ ਜਵਾਬ ਸੀ ਉਹਨਾਂ ਨੂੰ ਕਿ ਤੁਸੀਂ ਜੋ ਕਰਨਾ ਹੈ ਉਹ ਕਰੋ, ਅਸੀਂ ਆਪਣਾ ਕਰਨਾ ਹੈ, ਅਸੀਂ ਉਧਰ ਨੂੰ ਆਉਣਾ ਹੈ, ਅਸੀਂ ਜਗ੍ਹਾ ਤੈਅ ਕਰ ਦਿੱਤੀ ਹੈ ਕਿ ਅਸੀਂ ਕਿੱਥੇ ਬੈਠਣਾ ਹੈ, ਅੱਗੇ ਹਰਿਆਣਾ ਪੁਲਿਸ ਨੇ ਦੇਖਣਾ ਹੈ ਕਿ ਉਹਨਾਂ ਨੇ ਕੀ ਕਰਨਾ ਹੈ। ਤਾਂ ਸਿੱਧਾ ਸਪਸ਼ਟ ਜਵਾਬ ਕਾਕਾ ਸਿੰਘ ਕੋਟੜਾ ਦਾ। ਤਾਂ ਦੂਸਰੀ ਜਿਹੜੀ ਅਹਿਮ ਗੱਲ ਹੈ, ਜਿਸ ਤਰ੍ਹਾਂ ਸਵੇਰੇ ਗੱਲ ਆਈ ਸੀ ਕਿ ਹਰਦੋ ਝੰਡੇ ਜਿਹੜੇ ਨੇ ਉਹ ਅਗਵਾਈ ਕਰਨਗੇ, ਪਰ ਹੁਣ ਪਤਾ ਲੱਗਾ ਹੈ ਕਾਕਾ ਸਿੰਘ ਕੋਟੜਾ ਨੇ ਸਪਸ਼ਟ ਕਰ ਦਿੱਤਾ ਕਿ ਬਿਹਾਰ ਦੇ ਕਿਸਾਨ ਨੇਤਾ ਅਰੁਣ ਸਿਨਹਾ ਇਸ ਮੋਰਚੇ ਦੀ ਜਿਹੜੇ ਇੱਕ ਸੌ ਗਿਆਰਾਂ ਮੈਂਬਰ ਮਰਨ ਵਰਤ ਉੱਤੇ ਬੈਠਣਗੇ ਤਾਂ ਅਰੁਣ ਸਿਨਹਾ ਉਹਨਾਂ ਦੀ ਅਗਵਾਈ ਕਰਨਗੇ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਰੁਣ ਸਿਨਹਾ ਜਿਹੜੇ ਨੇ ਬਿਹਾਰ ਦੇ ਆਗੂ ਨੇ, ਲਗਾਤਾਰ ਤੇਰਾਂ ਫਰਵਰੀ ਤੋਂ ਇੱਥੇ ਬਣੇ ਹੋਏ ਨੇ, ਬਹੁਤ ਸਮਝ ਹੈ ਉਹਨਾਂ ਨੂੰ, ਬਹੁਤ ਗੱਲਬਾਤ ਦੇ ਵਿੱਚ ਮਹਾਰਤ ਹਾਸਲ ਹੈ ਉਹਨਾਂ ਦੀ ਉਹਨਾਂ ਨੂੰ। ਤਾਂ ਉਹ ਅੱਜ ਦੇ ਇੱਕ ਸੌ ਜਿਹੜੇ ਗਿਆਰਾਂ ਮਰਜੀਵੜੇ ਜਿਹੜੇ ਮਰਨ ਵਰਤ ਉੱਤੇ ਕਿਸਾਨ ਬੈਠਣਗੇ ਉਹਨਾਂ ਦੀ ਅਗਵਾਈ ਅਰੁਣ ਸਿਨਹਾ ਕਰਨਗੇ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ, ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।